ਜਿਹੜੀਆਂ ਚੋਣਾਂ ਨੇ ਇਹ ਕੋਈ ਹਾਰ ਜਿੱਤ ਦੀਆਂ ਚੋਣਾਂ ਨਹੀਂ ਹੈਗੀਆਂ 2024 ਦੀਆਂ ਜਿਹੜੀਆਂ ਚੋਣਾਂ ਨੇ ਇਹ ਕੋਈ ਹਾਰ ਜਿੱਤ ਦੀਆਂ ਚੋਣਾਂ ਨਹੀਂ ਇਹ ਚੋਣਾਂ ਸੰਵਿਧਾਨ ਨੂੰ ਬਚਾਉਣ ਦੀਆਂ ਚੋਣਾਂ ਨੇ ਇਹ ਚੋਣਾਂ ਲੋਕਤੰਤਰ ਨੂੰ ਬਚਾਉਣ ਦੀਆਂ ਚੋਣਾਂ ਨੇ ਬਹੁਤ ਵੱਡਾ ਇੱਕ ਸੰਕਟ ਖੜਾ ਹੋ ਗਿਆ ਦੇਸ਼ ਦੇ ਸਾਹਮਣੇ ਇੱਕ ਤਾਨਾਸ਼ਾਹ ਪੈਦਾ ਹੋ ਗਿਆ ਜਿਹੜਾ ਕਹਿੰਦਾ ਕਿ ਕੱਲਾ ਮੈਂ ਹੀ ਹੋਵਾਂ ਜਿੱਧਰ ਨੂੰ ਦੇਖਾਂ ਮੈਂ ਹੀ ਹੋਵਾਂ ਫੜਫੜ ਕੇ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੂੰ ਅੰਦਰ ਕਰੀ ਜਾਂਦਾ ਹੈ ਕਿ ਮੇਰੇ ਮੂਰੇ ਨਾ ਕੋਈ ਹੋਵੇ ਬਸ ਮੈਂ ਹੀ ਹੋਵਾਂ ਐਦਾਂ ਨਹੀਂ ਹੁੰਦਾ ਉੱਪਰ ਵੀ ਹੁੰਦਾ ਕੁਝ ਸਾਰਾ ਕੁਝ ਧਰਤੀ ਤੇ ਨਹੀਂ ਹੁੰਦਾ ਉੱਪਰੋਂ ਵੀ ਕੁਝ ਆਰਡਰ ਆਉਂਦੇ ਨੇ ਤੇ ਜਦੋਂ ਜ਼ਬਰ ਤੇ ਜ਼ੁਲਮ ਦੀ ਨੇਰੀ ਜਿਹੜੀ ਹੈ ਉਹ ਵੱਧ ਜਾਂਦੀ ਹੈ ਫਿਰ ਪ੍ਰਮਾਤਮਾ ਆਪਣਾ ਝਾੜੂ ਚਲਾਉਂਦਾ ਹੈ ਮੈਂ ਜਾ ਕੇ ਆਇਆ ਕੱਲ ਗੁਜਰਾਤ ਤੁਸੀਂ ਦੇਖਿਆ ਹੋਣਾ ਦੋ ਦਿਨ ਗੁਜਰਾਤ ਸੀ ਮੈਂ ਮਹਿਸਾਮ ਜਾ ਕੇ ਆਇਆ ਮੈਂ ਖੇਤਰ ਗਿਆ ਜਿੱਥੇ ਜਾਣੇ ਆ ਲੋਕ ਇਹੀ ਕਹਿੰਦੇ ਆ ਅਰਵਿੰਦ ਕੇਜਰੀ ਨਾਲ ਮਾੜੀ ਗੱਲ ਕੀਤੀ ਐ ਇਹ ਗਲਤ ਗੱਲ ਕੀਤੀ ਐ ਅਸੀਂ ਜੇਲ੍ਹ ਦਾ ਬਦਲਾ ਵੋਟ ਨਾਲ ਲਵਾਵਾਂਗੇ ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਨਹੀਂ ਹੈਗਾ ਅਰਵਿੰਦ ਕੇਜਰੀਵਾਲ ਇੱਕ ਸੋਚ ਦਾ ਨਾਮ ਹੈ ਤੁਸੀਂ ਵਿਅਕਤੀ ਨੂੰ ਤਾਂ ਗ੍ਰਿਫਤਾਰ ਕਰ ਲੋਗੇ ਉਹਦੀ ਸੋਚ ਨੂੰ ਕਿਵੇਂ ਕੈਦ ਕਰੋਗੇ ਜਿਹੜੇ ਲੱਖਾਂ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ ਦੇਸ਼ ਦੇ ਵਿੱਚ ਉਹਨਾਂ ਨੂੰ ਕਿੱਥੇ ਕੈਦ ਕਰੋਗੇ ਤੁਸੀਂ ਦੋਸਤੋ ਇਹ ਜਿਹੜੀਆਂ ਚੋਣਾਂ ਨੇ ਇਹ ਕੋਈ ਹਾਰ ਜਿੱਤ ਦੀਆਂ ਚੋਣਾਂ ਨਹੀਂ ਹੈਗੀਆਂ 2024 ਦੀਆਂ ਜਿਹੜੀਆਂ ਚੋਣਾਂ ਨੇ ਇਹ ਕੋਈ ਹਾਰ ਜਿੱਤ ਦੀਆਂ ਚੋਣਾਂ ਨਹੀਂ ਇਹ ਚੋਣਾਂ ਸੰਵਿਧਾਨ ਨੂੰ ਬਚਾਉਣ ਦੀਆਂ ਚੋਣਾਂ ਨੇ ਇਹ ਚੋਣਾਂ ਲੋਕਤੰਤਰ ਨੂੰ ਬਚਾਉਣ ਦੀਆਂ ਚੋਣਾਂ ਨੇ ਬਹੁਤ ਵੱਡਾ ਇੱਕ ਸੰਕਟ ਖੜਾ ਹੋ ਗਿਆ ਦੇਸ਼ ਦੇ ਸਾਹਮਣੇ ਇੱਕ ਤਾਨਾਸ਼ਾਹ ਪੈਦਾ ਹੋ ਗਿਆ ਜਿਹੜਾ ਕਹਿੰਦਾ ਕਿ ਕੱਲਾ ਮੈਂ ਹੀ ਹੋਵਾਂ ਜਿੱਧਰ ਨੂੰ ਦੇਖਾਂ بس ਮੈਂ ਹੀ ਹੋਵਾਂ ਫੜ ਫੜ ਕੇ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੂੰ ਅੰਦਰ ਕਰੀ ਜਾਂਦਾ ਹੈ ਕਿ ਮੇਰੇ ਮੂਰੇ ਨਾ ਕੋਈ ਹੋਵੇ ਬਸ ਮੈਂ ਹੀ ਹੋਵਾਂ ਐਦਾਂ ਨਹੀਂ ਹੁੰਦਾ ਉੱਪਰ ਵੀ ਹੁੰਦਾ ਕੁਝ ਸਾਰਾ ਕੁਝ ਧਰਤੀ ਤੇ ਨਹੀਂ ਹੁੰਦਾ ਉੱਪਰੋਂ ਵੀ ਕੁਝ ਆਰਡਰ ਆਉਂਦੇ ਨੇ ਤੇ ਜਦੋਂ ਜ਼ਬਰ ਤੇ ਜ਼ੁਲਮ ਦੀ ਨੇਰੀ ਜਿਹੜੀ ਹੈ ਉਹ ਵੱਧ ਜਾਂਦੀ ਹੈ ਫਿਰ ਪ੍ਰਮਾਤਮਾ ਆਪਣਾ ਝਾੜੂ ਚਲਾਉਂਦਾ ਹੈ ਸੋ ਇਸ ਵਾਰ ਮੈਂ ਜਾ ਕੇ ਆਇਆ ਕੱਲ ਗੁਜਰਾਤ ਤੁਸੀਂ ਦੇਖਿਆ ਹੋਣਾ ਦੋ ਦਿਨ ਗੁਜਰਾਤ ਸੀ ਮੈਂ ਮੈਂ ਸ਼ਾਮ ਜਾ ਕੇ ਆਇਆ ਮੈਂ ਖੇਤਰ ਗਿਆ ਜਿੱਥੇ ਜਾਣਿਆ ਲੋਕ ਇਹੀ ਕਹਿੰਦੇ ਆ ਅਰਵਿੰਦ ਕੇਜਰੀ ਨਾਲ ਮਾੜੀ ਗੱਲ ਕੀਤੀ ਐ ਇਹ ਗਲਤ ਗੱਲ ਕੀਤੀ ਐ ਅਸੀਂ ਜੇਲ੍ਹ ਦਾ ਬਦਲਾ ਵੋਟ ਨਾਲ ਲਵਾਵਾਂਗੇ ਇਹ ਇਹ ਗੱਲ ਚੱਲ ਰਹੀ ਸੁ ਮੈਂ ਇਹੀ ਗੱਲ ਕਹਿਣਾ ਕਿ ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਨਹੀਂ ਹੈਗਾ ਅਰਵਿੰਦ ਕੇਜਰੀਵਾਲੀ ਕੁ ਸੋਚ ਦਾ ਨਾਮ ਹੈ ਤੁਸੀਂ ਵਿਅਕਤੀ ਨੂੰ ਤੱਕ ਗ੍ਰਿਫਤਾਰ ਕਰ ਲੋਗੇ ਉਹਦੀ ਸੋਚ ਨੂੰ ਕਿਵੇਂ ਕੈਦ ਕਰੋਗੇ ਜਿਹੜੇ ਲੱਖਾਂ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ ਦੇਸ਼ ਦੇ ਵਿੱਚ ਉਹਨਾਂ ਨੂੰ ਕਿੱਥੇ ਕੈਦ ਕਰੋਗੇ ਤੁਸੀਂ ਸੋ ਇਸ ਕਰਕੇ ਪਾਰਦਰਸ਼ਤਾ ਦੀ ਇਮਾਨਦਾਰੀ ਦੀ ਜਿਹੜੀ ਰਾਜਨੀਤੀ ਦੀ ਸ਼ੁਰੂਆਤ ਅਰਵਿੰਦ ਜੀ ਨੇ ਕੀਤੀ ਹੈ ਆਪਾਂ ਉਹਦੇ ਰਖਵਾਲੇ ਬਣਨਾ ਹੈ ਆਪਾਂ ਉਹਦੇ ਵਾਰਿਸ ਬਣਨਾ ਹੈ ਰਾਮਲੀਲਾ ਗਰਾਊਂਡ ਚੋਂ ਸ਼ੁਰੂ ਕੀਤੀ ਸੀ ਇਹ ਮਹਮ ਕਾਫਲਾ ਬੱਦ੍ਹਾ ਗਿਆ ਬੱਦ੍ਹਾ ਗਿਆ ਤੇ ਅੱਜ 10 ਸਾਲਾਂ ਚ ਆਵਾਦੀ ਪਾਰਟੀ ਨੈਸ਼ਨਲ ਪਾਰਟੀ ਹੈ ਜੀ 10 ਸਾਲਾਂ ਚ ਨੈਸ਼ਨਲ ਪਾਰਟੀ ਹੈ ਸਾਡੇ ਕੋਲੇ ਦੋ ਰਾਜਾਂ ਚ ਗਵਰਨਮੈਂਟ ਹੈ 10 ਸਾਡੇ ਲੋਕ ਸਭਾ ਚ ਨੇ ਮੈਂਬਰ ਰਾਜ ਸਭਾ ਚ ਸਾਡੇ ਕੋਲੇ 5 ਐਮ ਐਲ ਏ ਗੁਜਰਾਤ ਤੋਂ ਨੇ ਸਾਡੇ ਕੋਲੇ 2 ਐਮ ਐਲ ਏ ਗੋਆ ਤੋਂ ਨੇ ਸਾਡੇ ਕੋਲੇ ਸੰਗਰੋਲੀ ਮੱਧ ਪ੍ਰਦੇਸ਼ ਦੇ ਵਿੱਚ ਸਾਡਾ ਮੇਅਰ ਹੈ ਚੰਡੀਗੜ੍ਹ 'ਚ ਸਾਡਾ ਮੇਅਰ ਹੈ ਦਿੱਲੀ 'ਚ ਐਮ ਸੀ ਡੀ ਤੇ ਵਿੱਚ ਆਮ ਆਦਮੀ ਪਾਰਟੀ ਬਹੁਮਤ ਚ ਹੈ ਆਹੀ ਚੀਜ਼ ਬੀ ਜੀ ਪੀ ਵਾਲਿਆਂ ਨੂੰ ਰੜਕਦੀ ਹੈ ਕਿ ਜਿੱਥੇ ਜਾਂਦੇ ਨੇ ਸੋ ਆਗਾ ਹੀ ਫੇਰ ਦਿੰਦੇ ਆ ਇਸ ਕਰਕੇ ਇਹਨਾਂ ਨੂੰ ਕਿਵੇਂ ਨਾ ਕਿਵੇਂ ਰੋਕੀਏ ਪਰ ਪਰ ਦਰਿਆਵਾਂ ਨੂੰ ਨਕੀਰੀ ਲੱਗਦੇ ਹੁੰਦੇ ਦਰਿਆ ਆਪ ਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ حکومت وہ کرتے ہیں جن کا دلوں پر راج ہوتا ہے یوں کہنے کو تو مرغے کے سر پہ بھی تاج ہوتا ہے سو اس کرکے عام آدمی پارٹی لوکاں دے دلاں چ بڑی ہوئی ہے اسے کرکے ਆ بیٹھے نے سارے انہاں چ توہانوں لگدا کوئی بھی کوئی کسی মন্ত্রী دا منڈا ہو یا کسی نے کسی دے باپو نے کوئی عہدہ سنبھالیا ہوے نا عام کراں دے منڈے کڑیاں نے عام کراں دے اسیں ਆਹੀ ਦੁੱਖ ਇਹਨਾਂ ਨੂੰ ਐਸੇ ਕਰਕੇ ਸਾਡਾ ਵਿਰੋਧ ਕਰਦੇ ਆ ਬਿਨਾਂ ਗੱਲ ਤੋਂ ਵਿਰੋਧ ਕਰਦੇ ਆ ਕਿ ਆਮਕਰਾਂ ਦੇ ਤੀਆਂ ਪੁੱਤ ਕਿਉਂ ਬਹਿ ਗਏ ਇਨਾਂ ਕੁਰਸੀਆਂ ਤੇ ਇਨਾਂ ਕੁਰਸੀਆਂ ਤੇ ਸਾਡੇ 3 ਪੁੱਤਾਂ ਨੇ ਬਹਿਣਾ ਹੁੰਦਾ ਸੀ ਪਰ ਆਮਕਰਾਂ ਦੇ ਤੀਆਂ ਪੁੱਤਾਂ ਨੂੰ ਅਰਵਿੰਦ ਕੇਜਰੀਵਾਲ ਨੇ ਝਾੜੂ ਦਾ ਚੋਣ ਨਿਸ਼ਾਨ ਦੇ ਕੇ ਗੰਦਗੀ ਦੀ ਸਫਾਈ ਕਰਵਾਤੀ ਆਮਕਰਾਂ ਦੇ ਤੀਆਂ ਪੁੱਤਾਂ ਨੇ ਕੀਤਾ ਹੈ ਸੋ ਹੁਣ ਆਉਣ ਵਾਲੇ ਦਿਨਾਂ 'ਚ ਮੈਂ ਇੱਥੇ ਹੀ ਰਹੂੰਗਾ ਪੰਜਾਬ 'ਚ ਰਹੂੰਗਾ ਜਿੱਥੇ ਕਹੋਂਗੇ ਮੈਂ ਆਉਂਗਾ ਪ੍ਰੋਗਰਾਮ ਤੁਸੀਂ ਬਣਾ ਲਿਓ ਕਿ ਕਿਹੜੇ ਪਿੰਡ ਵਿੱਚ ਦੀ ਜਾਣਾ ਹੈ ਕਿ ਕਿਹੜੇ ਰੂਟ ਤੇ ਰੋਡ ショਅ ਕੱਢਣਾ ਹੈ ਪੋਸਟਰ ਕਿੱਥੇ ਲਾਉਣੇ ਨੇ ਕਿੱਥੋਂ ਦੀ ਰੈਲੀ ਕਰਾਉਣੀ ਹੈ ਥੱਲੇ ਵਾਲੇ ਕੰਮ ਤੁਸੀਂ ਸੰਭਲਿਓ ਉੱਪਰ ਵਾਲੀ ਫਿਕਰ ਨਾ ਕਰੋ ਮੈਂ ਕੱਲੇ ਨੂੰ ਸਾਰੇ ਵਾਲੇ ਕਬੱਡੀ ਪਾ ਰੱਖਿਆ ਮੈਂ ਇਹਨਾਂ ਨੂੰ ਕਿਸੇ ਨੂੰ ਨਹੀਂ ਬੋਲਡ ਦਿੰਦਾ ਇਹਨਾਂ ਨੂੰ